ਜਲੰਧਰ ਦੇ ਸਕੂਲ ਦਾ ਸ਼ਰਮਨਾਕ ਕਾਰਾ, Swami Sant Das School 'ਚ hindu mantra ਦਾ ਅਪਮਾਨ, hindu mantra ਤੇ ਕਰਵਾਇਆ Fashion Show. Swami Sant Das School ਖਿਲਾਫ ਭੜਕੀਆਂ ਹਿੰਦੂ ਜਥੇਬੰਦੀਆਂ। ਕੀ ਹੋਵੇਗਾ ਸਕੂਲ ਖਿਲਾਫ ਐਕਸ਼ਨ? ਜਲੰਧਰ ਦੇ Swami Sant Das School ਦਾ ਸ਼ਰਮਨਾਕ ਕਾਰਾ ਸਾਹਮਣੇ ਆਇਆ ਹੈ, ਜਿੱਥੇ ਸਕੂਲ ਪ੍ਰਸ਼ਾਸਨ ਨੇ ਆਪਣੇ ਇੱਕ ਫੰਕਸ਼ਨ ਤੇ hindu mantra ਵਾਲੇ ਗੀਤ ਤੇ ਬੱਚਿਆਂ ਦਾ Fashion Show ਕਰਵਾਇਆ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਹੁਣ ਇਸ ਖਿਲਾਫ ਹਿੰਦੂ ਜਥੇਬੰਦੀਆਂ 'ਚ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਹਿੰਦੂ ਜਥੇਬੰਦੀਆਂ ਨੇ ਸਕੂਲ ਪ੍ਰਸ਼ਾਸਨ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਉਹ ਕਹਿੰਦੇ ਆਪਾਂ ਕਹਿ ਦਈਏ ਕਿ ਇੱਕ ਮਾਡਲਿੰਗ ਦਾ ਹਿੱਸਾ ਰਹਿ ਗਿਆ ਮੰਤਰ। ਯਾਰ, ਸਾਡੇ ਹਿੰਦੂਆਂ ਦੀ ਆਸਥਾ, ਤੁਸੀਂ ਮੰਤਰ ਲਾ ਕੇ ਮਾਡਲ। ਇਹ Swami Sant Das Public School ਹੈ ਜੀ, ਔਰ ਵੀਡੀਓ ਵੀ ਤੁਹਾਨੂੰ ਦਿਖਾਣੇ, ਵੀਡੀਓ ਵਿੱਚ ਵੀ ਸਾਫ਼ ਯਾਰ, ਇਦਾਂ ਦੀ ਇਹਨਾਂ ਲੋਕਾਂ ਨੇ ਸ਼ਰਮ ਹੀ ਨੂੰ ਸ਼ਾਇਦ ਲੱਗਦਾ ਕਿ ਉਹਨਾਂ ਨੂੰ ਹਿੰਦੂਆਂ ਤੋਂ ਨਫ਼ਰਤ ਹੈ ਜਾਂ ਉਹ ਹਿੰਦੂ ਵਿਰੋਧੀ ਹੋਣੇ, ਜਿਨ੍ਹਾਂ ਨੇ ਮੰਤਰਾਂ ਦਾ ਉਚਾਰਨ ਕਰਕੇ ਮਾਡਲਿੰਗ ਦਾ। ਆਪਾਂ ਆਹ ਦੇਖੋ ਜੀ, ਆਪਾਂ ਇਹ ਚੀਜ਼ ਦੇਖ ਸਕਦੇ ਕਿ ਆਹ ਚੀਜ਼ ਸਹੀ ਹੈ। ਵੀਡੀਓ ਦੇ ਮਾਧਿਅਮ ਨਾਲ ਪਤਾ ਲੱਗਾ ਵਾ ਔਰ ਅਸੀਂ ਇਹ ਸ਼ਿਕਾਇਤ ਦੇਣ ਆ ਗਏ। ਦੇਖੋ, ਇਦਾਂ ਦੀ ਚੀਜ਼, ਘਟੀਆ ਚੀਜ਼ ਔਰ ਘਟੀਆ ਮਾਨਸਿਕਤਾ। ਮੈਨੂੰ ਨਹੀਂ ਪਤਾ ਕਿਹਨਾਂ ਦਾ ਸਕੂਲ ਹੈ ਔਰ ਕਿਹਨਾਂ ਦੀ ਇਦਾਂ ਦੀ ਘਟੀਆ ਮਾਨਸਿਕਤਾ ਸੋਚ ਹੈ, ਜਿਹੜੇ hindu mantra ਦਾ ਉਚਾਰਨ ਕਰਕੇ ਯਾਰ ਮਾਡਲਿੰਗ ਕਰਾਈ ਗਈ ਹੈ। ਨਾ ਲੋਕਾਂ ਨੂੰ ਸ਼ਰਮ ਆਣੀ ਜਾਂ ਡੁੱਬ ਕੇ ਮਰ ਜਾਣਾ ਚਾਹੀਦਾ ਐਸੇ ਲੋਕਾਂ ਨੂੰ ਜਿਹੜੇ ਮੰਤਰ ਦਾ ਉਚਾਰਨ ਮਾਡਲਿੰਗ ਕਰਾਉਣ ਲਈ ਕਰ ਰਹੇ। ਅੱਜ ਉਸ ਦੇ ਖਿਲਾਫ ਅਸੀਂ ਆਏ ਆ ਔਰ ਮੰਗ ਪੱਤਰ ਦਿੱਤਾ।
ਤਾਂ ਹੁਣ ਤੱਕ ਸਕੂਲ ਪ੍ਰਸ਼ਾਸਨ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਤੇ ਹੁਣ ਵੇਖਣਾ ਹੋਏਗਾ ਕਿ ਸਕੂਲ ਪ੍ਰਸ਼ਾਸਨ ਖਿਲਾਫ ਪੁਲਿਸ ਵੱਲੋਂ ਕੋਈ ਐਕਸ਼ਨ ਹੁੰਦਾ ਹੈ ਜਾਂ ਨਹੀਂ। Bureau report, Tehlka Punjabi TV. Jalandhar ਦੇ ਸਕੂਲ ਦਾ ਸ਼ਰਮਨਾਕ ਕਾਰਾ, Swami Sant Das School 'ਚ hindu mantra ਦਾ ਅਪਮਾਨ, hindu mantra ਤੇ ਕਰਵਾਇਆ Fashion Show. Swami Sant Das School ਖਿਲਾਫ ਭੜਕੀਆਂ ਹਿੰਦੂ ਜਥੇਬੰਦੀਆਂ। ਕੀ ਹੋਵੇਗਾ ਸਕੂਲ ਖਿਲਾਫ ਐਕਸ਼ਨ? ਜਲੰਧਰ ਦੇ Swami Sant Das School ਦਾ ਸ਼ਰਮਨਾਕ ਕਾਰਾ ਸਾਹਮਣੇ ਆਇਆ ਹੈ, ਜਿੱਥੇ ਸਕੂਲ ਪ੍ਰਸ਼ਾਸਨ ਨੇ ਆਪਣੇ ਇੱਕ ਫੰਕਸ਼ਨ ਤੇ hindu mantra ਵਾਲੇ ਗੀਤ ਤੇ ਬੱਚਿਆਂ ਦਾ Fashion Show ਕਰਵਾਇਆ, ਜਿਸ ਦੀ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਹੁਣ ਇਸ ਖਿਲਾਫ ਹਿੰਦੂ ਜਥੇਬੰਦੀਆਂ 'ਚ ਰੋਸ ਵੇਖਣ ਨੂੰ ਮਿਲ ਰਿਹਾ ਹੈ ਤੇ ਹਿੰਦੂ ਜਥੇਬੰਦੀਆਂ ਨੇ ਸਕੂਲ ਪ੍ਰਸ਼ਾਸਨ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ।
ਉਹ ਕਹਿੰਦੇ ਆਪਾਂ ਕਹਿ ਦਈਏ ਕਿ ਇੱਕ ਮਾਡਲਿੰਗ ਦਾ ਹਿੱਸਾ ਰਹਿ ਗਿਆ ਮੰਤਰ। ਯਾਰ, ਸਾਡੇ ਹਿੰਦੂਆਂ ਦੀ ਆਸਥਾ, ਤੁਸੀਂ ਮੰਤਰ ਲਾ ਕੇ ਮਾਡਲ। ਇਹ Swami Sant Das Public School ਹੈ ਜੀ, ਔਰ ਵੀਡੀਓ ਵੀ ਤੁਹਾਨੂੰ ਦਿਖਾਣੇ, ਵੀਡੀਓ ਵਿੱਚ ਵੀ ਸਾਫ਼ ਯਾਰ, ਇਦਾਂ ਦੀ ਇਹਨਾਂ ਲੋਕਾਂ ਨੇ ਸ਼ਰਮ ਹੀ ਨੂੰ ਸ਼ਾਇਦ ਲੱਗਦਾ ਕਿ ਉਹਨਾਂ ਨੂੰ ਹਿੰਦੂਆਂ ਤੋਂ ਨਫ਼ਰਤ ਹੈ ਜਾਂ ਉਹ ਹਿੰਦੂ ਵਿਰੋਧੀ ਹੋਣੇ, ਜਿਨ੍ਹਾਂ ਨੇ ਮੰਤਰਾਂ ਦਾ ਉਚਾਰਨ ਕਰਕੇ ਮਾਡਲਿੰਗ ਦਾ। ਆਪਾਂ ਆਹ ਦੇਖੋ ਜੀ, ਆਪਾਂ ਇਹ ਚੀਜ਼ ਦੇਖ ਸਕਦੇ ਕਿ ਆਹ ਚੀਜ਼ ਸਹੀ ਹੈ। ਵੀਡੀਓ ਦੇ ਮਾਧਿਅਮ ਨਾਲ ਪਤਾ ਲੱਗਾ ਵਾ ਔਰ ਅਸੀਂ ਇਹ ਸ਼ਿਕਾਇਤ ਦੇਣ ਆ ਗਏ। ਦੇਖੋ, ਇਦਾਂ ਦੀ ਚੀਜ਼, ਘਟੀਆ ਚੀਜ਼ ਔਰ ਘਟੀਆ ਮਾਨਸਿਕਤਾ। ਮੈਨੂੰ ਨਹੀਂ ਪਤਾ ਕਿਹਨਾਂ ਦਾ ਸਕੂਲ ਹੈ ਔਰ ਕਿਹਨਾਂ ਦੀ ਇਦਾਂ ਦੀ ਘਟੀਆ ਮਾਨਸਿਕਤਾ ਸੋਚ ਹੈ, ਜਿਹੜੇ hindu mantra ਦਾ ਉਚਾਰਨ ਕਰਕੇ ਯਾਰ ਮਾਡਲਿੰਗ ਕਰਾਈ ਗਈ ਹੈ। ਨਾ ਲੋਕਾਂ ਨੂੰ ਸ਼ਰਮ ਆਣੀ ਜਾਂ ਡੁੱਬ ਕੇ ਮਰ ਜਾਣਾ ਚਾਹੀਦਾ ਐਸੇ ਲੋਕਾਂ ਨੂੰ ਜਿਹੜੇ ਮੰਤਰ ਦਾ ਉਚਾਰਨ ਮਾਡਲਿੰਗ ਕਰਾਉਣ ਲਈ ਕਰ ਰਹੇ। ਅੱਜ ਉਸ ਦੇ ਖਿਲਾਫ ਅਸੀਂ ਆਏ ਆ ਔਰ ਮੰਗ ਪੱਤਰ ਦਿੱਤਾ।
ਤਾਂ ਹੁਣ ਤੱਕ ਸਕੂਲ ਪ੍ਰਸ਼ਾਸਨ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਤੇ ਹੁਣ ਵੇਖਣਾ ਹੋਏਗਾ ਕਿ ਸਕੂਲ ਪ੍ਰਸ਼ਾਸਨ ਖਿਲਾਫ ਪੁਲਿਸ ਵੱਲੋਂ ਕੋਈ ਐਕਸ਼ਨ ਹੁੰਦਾ ਹੈ ਜਾਂ ਨਹੀਂ। Bureau report, Tehlka Punjabi TV.